ਹੈਲੋ ਜੀ, ਸਤਿ ਸ਼੍ਰੀ ਅਕਾਲ। Welcome back to my channel Jass fashion. ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਮਸ਼ੀਨ ਵਰਕ ਦੇ ਸੂਟ ਲੈ ਕੇ ਆਏ ਹਾਂ। ਆਪਣੇ ਬੁਟੀਕ ਵੱਲੋਂ ਇਹ ਸੂਟ ਰੈਡੀ ਕੀਤੇ ਗਏ ਨੇ। ਫਸਟ ਤੇ ਜੋ ਆਪਾਂ ਤੁਹਾਨੂੰ ਇਹ ਸੂਟ ਇਹ ਦਿਖਾ ਰਹੇ ਹਾਂ, ਇਹ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ ਹੈਗਾ ਤੇ ਇਹ ਆਪਾਂ ਨੈਚੁਰਲ ਕਰੇਪ ਸਟੱਫ ਤੇ ਕੀਤਾ ਹੈਗਾ। ਤੁਸੀਂ ਕਿਸੇ ਵੀ ਸਟੱਫ ਤੇ ਕਸਟਮਾਈਜ਼ ਕਰਵਾ ਸਕਦੇ ਹੋ, ਕਲਰ ਵੀ ਆਪਣੀ ਚੋਇਸ ਅਕੋਰਡਿੰਗ ਚੇਂਜ ਕਰਵਾ ਸਕਦੇ ਹੋ। ਵਿਦਆਊਟ ਦੁਪੱਟਾ ਆਪਾਂ ਨੂੰ ਇਕੱਤੀ ਸੌ ਚ ਵਿਦ ਸਟਿਚਿੰਗ ਇਹ ਪ੍ਰਾਈਸ ਦਾ ਹੈਗਾ ਆ। ਤੁਸੀਂ ਆਪਣੀ ਚੋਇਸ ਅਕੋਰਡਿੰਗ ਰੈਡੀ ਕਰਵਾ ਸਕਦੇ ਹੋ। ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਤੇ ਇਹ ਵਾਲਾ ਸੂਟ ਆਪਣਾ ਮਹਿੰਦੀ ਕਲਰ ਤੇ ਰੈਡੀ ਹੋਇਆ ਹੈ। ਇਸ ਦਾ ਪ੍ਰਾਈਸ ਸਤਾਰਾਂ ਸੌ ਵਿਦ ਦੁਪੱਟਾ ਰਹੇਗਾ। ਤੁਸੀਂ ਕਿਸੇ ਵੀ ਕਲਰ ਤੇ ਚੋਇਸ ਅਕੋਰਡਿੰਗ ਕਿਸੇ ਵੀ ਸਟੱਫ ਤੇ ਕਰਵਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਤੁਸੀਂ ਸਾਡੇ ਕੋਲੋਂ ਸੇਮ ਬਣਵਾ ਸਕਦੇ ਹੋ। ਅਗਰ ਤੁਸੀਂ ਹੈਂਡ ਵਰਕ 'ਚ ਕਰਵਾਉਣਾ ਚਾਹੁੰਦੇ ਹੋ, ਮਸ਼ੀਨ ਵਰਕ 'ਚ, ਆਰੀ ਵਰਕ 'ਚ, ਆਪਣੀ ਚੋਇਸ ਅਕੋਰਡਿੰਗ ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾ। ਇਹ ਵਾਲਾ ਡਿਜ਼ਾਈਨ ਆਪਾਂ ਲਾਈਟ ਕਲਰ ਦੇ ਸੂਟ ਤੇ ਰੈਡੀ ਕੀਤਾ ਆ। ਤੁਸੀਂ ਕਿਸੇ ਵੀ ਕਲਰ 'ਚ ਕਰਵਾ ਸਕਦੇ ਹੋ। ਇਸ ਦਾ ਵਰਕ ਪ੍ਰਾਈਸ ਚਾਰ ਸੌ ਪੰਜਾਹ ਹੈਗਾ ਤੇ ਸਟੱਫ ਦਾ ਰੇਟ ਆਪਾਂ ਨੂੰ ਕਨਫਰਮ ਨਹੀਂ ਆ, ਕਿਉਂਕਿ ਕਸਟਮਰ ਨੇ ਸਟੱਫ ਆਪਾਂ ਨੂੰ ਖੁਦ ਲਿਆ ਕੇ ਦਿੱਤਾ ਸੀਗਾ। ਸੋ ਤੁਸੀਂ ਆਪਣੇ ਕੋਲੋਂ ਸਟੱਫ ਤੇ ਵੀ ਰੈਡੀ ਕਰਵਾ ਸਕਦੇ ਹੋ। ਅਗਰ ਸਾਡੇ ਕੋਲੋਂ ਤੁਸੀਂ ਫੁੱਲ ਸੂਟ ਰੈਡੀ ਕਰਨਾ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਡਾਇਰੈਕਟ ਮੈਸੇਜ ਸਾਨੂੰ WhatsApp ਤੇ ਦਿੱਤੇ ਹੋਏ ਨੰਬਰ ਤੇ ਕਰ ਸਕਦੇ ਹੋ ਤੇ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। Then ਇਹ ਸੂਟ ਦਾ ਵਰਕ ਪ੍ਰਾਈਸ ਤਿੰਨ ਸੌ ਪੰਜਾਹ ਰੁਪਏ ਹੈਗਾ ਤੇ ਇਹ ਵਾਲਾ ਸਟੱਫ ਇੱਕ ਸਾਨੂੰ ਕਸਟਮਰ ਨੇ ਖੁਦ ਸੈਂਡ ਕੀਤਾ ਸੀਗਾ। ਤੁਸੀਂ ਪਲੇਨ ਸਟੱਫ ਤੇ ਵੀ ਰੈਡੀ ਕਰਵਾ ਸਕਦੇ ਹੋ ਤੇ ਅਗਰ ਪ੍ਰਿੰਟਡ ਸਟੱਫ ਤੇ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਕਰਵਾ ਸਕਦੇ ਹੋ। ਇਹ ਡਿਜ਼ਾਈਨ ਸਾਡੇ ਕੋਲ ਬਹੁਤ ਡਿਮਾਂਡ ਆ ਰਹੀ ਹੈ। ਸੇਮ ਸੂਟ ਅਸੀਂ ਬਹੁਤ ਰੈਡੀ ਕਰਕੇ ਦਿੱਤੇ ਆ। ਤੇ ਇਹ ਵਾਲਾ ਆਪਾਂ ਬਾਰਾਂ ਸੌ ਪੰਜਾਹ ਪ੍ਰਾਈਜ਼ ਵਿੱਚ ਰੈਡੀ ਕੀਤਾ ਆ। ਤੁਸੀਂ ਕਿਸੇ ਵੀ ਸਟੱਫ ਤੇ ਕਰਵਾ ਸਕਦੇ ਹੋ। ਤੇ then ਇਹ ਸੂਟ ਬਣ ਕੇ ਬਹੁਤ ਸੋਹਣਾ ਰੈਡੀ ਹੋਇਆ ਆ। ਇਹ ਤੁਸੀਂ ਸੇਮ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ। ਇਹ ਵਾਲਾ ਵਿਦਆਊਟ ਦੁਪੱਟਾ ਪ੍ਰਾਈਜ਼ ਇਸ ਦਾ ਵਿਦਆਊਟ ਸਟਿਚਿੰਗ ਇੱਕੀ ਸੌ ਪ੍ਰਾਈਜ਼ ਆ। ਤੁਸੀਂ ਕਿਸੇ ਵੀ ਕਲਰ 'ਚ ਕਰਵਾ ਸਕਦੇ ਹੋ ਆਪਣੀ ਚੋਇਸ ਅਕੋਰਡਿੰਗ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਤੇ ਸਾਡੇ ਰੈਡੀ ਕੀਤੇ ਹੋਏ ਸੂਟ ਕਿੱਦਾਂ ਦੇ ਲੱਗੇ, ਕਮੈਂਟ ਵਿੱਚ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਅਗਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ।